ਆ। ਅੱਜ ਰੰਗੇ ਹੱਥੀਂ ਫੜ ਲਿਆ, ਪਿੰਨੀਆਂ ਖਾਂਦੀ ਆ। ਇਹ ਪਿੰਨੀਆਂ ਖਾਂਦੀ ਆ ਗਿੱਜੀ।
ਇਹਦੇ ਚ ਰੰਗੇ ਹੱਥੀਂ ਕਿਹੜੀ ਗੱਲ ਆ?
ਉੱਥੇ ਬਿਸਤਰੇ 'ਚ ਪਈਆਂ ਹਜੇ ਤੱਕ, 7:17 ਹੋ ਗਏ ਆ।
ਦੁੱਧ ਰਿੜਕ ਕੇ ਆਈ ਆ, ਚਾਹ ਬਣਾ ਕੇ ਆਈ ਆ, ਘਿਓ ਕੱਢ ਕੇ ਆਈ ਆ।
ਤੇ ਤੇਰਾ ਦਿਲ ਨਹੀਂ ਕਰਦਾ?
ਕੀ ਨਹੀਂ ਦਿਲ ਕਰਦਾ?
ਤੇਰੀ ਬਹੂ ਆਣ ਕੇ ਸਭ ਕੁਝ ਕਰੇ।
ਕਰਦਾ ਵਾ, ਬਹੂ ਲੈ ਕੇ ਆ।
ਹੂੰ।
ਬਹੂ ਲਿਆ।
ਤੂੰ ਲੈ, ਮੈਂ ਤਾਂ ਤੁਹਾਡੀ ਆਸ ਤੇ ਬੈਠਾ ਹੂੰ।
ਚੱਲ ਅਸੀਂ ਲਿਆ ਦਾਂਗੇ।
ਕਦੋਂ?
ਜਦੋਂ ਮਿਲ ਗਈ।
ਲੈ, ਉਹ ਕੀ ਕਹਿੰਦੇ ਹੁੰਦੇ, ਆਪ ਨੰਗ ਬਾਪ ਨੰਗ, ਨਾਲ ਨੰਗ ਨਾਨਕੇ।
ਤੀਜੇ ਨੰਗ ਨਾਨਕੇ।
ਤੁਹਾਨੂੰ ਨਹੀਂ ਮਿਲਣੀ, ਸਭ ਨੰਗ ਹੀ ਜੇ।
ਹੂੰ।
ਸ਼ਾਰਟੇਜ ਚੱਲਣ ਡਈ ਆ ਫੁੱਲ।
ਫੁੱਲ, ਜਿੰਨੀ ਕਵੇਂ।
ਅਗਲੀ ਭਾਵੇਂ ਮੇਰੇ ਲਈ ਗੁਰਦੁਆਰਾ 'ਚ ਮੱਥਾ ਟੇਕਦੀ ਫਿਰਦੀ ਹੋਵੇ।
ਤੇ ਤੂੰ ਵੀ ਟੇਕ ਆ ਗੁਰਦੁਆਰੇ ਮੱਥਾ।
ਕਮਾਲ ਹੋਈ ਪਈ ਆ। ਅਸੀਂ ਜਾਂਦੇ ਸੰਗਰਾਂਦ ਤੇ, ਠੀਕ ਆ ਨਾ?
ਆ ਤੇ ਗੁਰਦੁਆਰੇ ਮੱਥਾ ਟੇਕਣ ਜਾਇਆ ਕਰ ਹਾਂ, ਸੰਗਰਾਂਦ ਤੇ ਕਿ ਜਾਨਾ ਕਿੱਦਾਂ?
ਚਾਹੀਦਾ ਖਾ ਲਾ, ਖਾ ਲਾ ਪਿੰਨ ਤੇ ਪਿੰਨ।